ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਾਂ ਨਵੇਂ ਇਹ ਸਾਡੇ ਭਾਜੀ ਕੈਨੇਡਾ ਤੋਂ ਆਏ। ਸਤਿ ਸ਼੍ਰੀ ਅਕਾਲ ਭਾਜੀ ਕਰਦੇ ਹੋ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। enjoy ਕਰ ਰਹੇ ਹਾਂ, ਖਾ ਰਹੇ ਹਾਂ ਆਪਣੇ ਪਰੌਂਠੇ ਆਲੂ ਸਬਜ਼ੀ ਨਾਲ।
ਐ ਘਰ ਤੋਂ ਲਿਆਂਦੇ ਪਰੌਂਠੇ ਤੇ ਆਲੂ ਦੀ ਸਬਜ਼ੀ।
ਕਈ ਸਾਲਾਂ ਬਾਅਦ ਖਾਧੇ ਆ। ਮਜ਼ਾ ਆ ਗਿਆ।
ਇੱਧਰ ਗੁਰਪ੍ਰਤਾਪ ਜੀ ਬੈਠੇ,
ਇੰਜੋਏ ਕਰ ਰਹੇ ਹਾਂ, ਪੁਰਾਣੀ ਯਾਦਾਂ ਚੇਤੇ ਹੋ ਜਾਂਦੀਆਂ।
ਇੱਧਰ ਮੰਮੀ। ਤੇ ਅੱਜ ਸਾਡਾ ਸਫ਼ਰ ਹੈਗਾ ਹਿਮਾਚਲ ਦਾ। ਹਿਮਾਚਲ ਜਾਣਾ ਹੈ। ਕਿੱਥੇ ਪਹੁੰਚੇ ਆਪਾਂ ਜੀ? ਸੋਲਨ? ਨਹੀਂ, ਸੋਲਨ ਵੀ ਨਹੀਂ ਆਈ ਤਾਂ ਜੇ ਉਹ ਕਾਲਕਾ।
ਪਰਮਾਣੂ ਟੱਪੇ ਆ।
ਹਾਂ, ਤੇ ਬਸ ਆਪਾਂ ਪ੍ਰਸ਼ਾਦਾ ਛਕਦੇ ਪਏ ਆ। ਦਾਲ ਆਉਣੀ ਅਜੇ, ਆਲੂ ਦੀ ਸਬਜ਼ੀ ਸਾਡੀ ਘਰ ਦੀ, ਅਚਾਰ।
ਵੀ ਸਟੋਰੀਆਂ ਸਾਰੀਆਂ ਪਾਉਂਦੇ ਰਹਿੰਦੇ ਆ ਨਾ ਉਹ।
ਭਾਜੀ ਆ ਵੀ ਕੰਮ ਚੱਲਦਾ ਨਾ, ਵੇਖ ਲਓ ਤੁਸੀਂ, ਬਾਹਰੋਂ ਕਿੱਡੀ ਵੱਡੀ ਜੇ ਤੇ ਅੰਦਰ ਇੰਨੀ ਕੁ ਡੁੱਬੀ ਆ।
ਇਦਾਂ ਹੀ ਹੁੰਦਾ, ਇਦਾਂ ਹੀ ਹੁੰਦਾ ਜੀ। ਇਹ ਗੱਲ ਤੋਂ ਮੈਨੂੰ ਗੱਲ ਚੇਤੇ ਆ ਗਈ। ਪਹਿਲਾਂ ਜਦੋਂ ਇੱਥੇ ਤੁਹਾਨੂੰ ਚੇਤਾ ਸਟੀਲ ਦੇ ਕੱਪ ਚ ਅਸੀਂ ਚਾਹ ਪੀਣ ਵਾਲੇ, ਉਹ ਬਾਹਰੋਂ ਕੱਪ ਬੜਾ ਵੱਡਾ ਲੱਗਦਾ, ਵਿੱਚੋਂ ਕੱਖ ਵੀ ਨਹੀਂ ਹੁੰਦਾ।
ਹਾਂਜੀ, ਬਾਹਰ
ਵਿੱਚ ਇੰਨੇ ਕਿ ਚਾਹ ਹੀ ਨਹੀਂ।
ਉਹ ਜਦੋਂ ਮੈਂ ਪਹਿਲੀ ਪਹਿਲੀ ਵਾਰ ਆਇਆ,
ਲੌਕੀ ਚ ਪਾਵਾਂ ਨਾਲ?
ਪਾ ਦੋ ਥੋੜੀ ਜਿਹੀ ਪਾਇਓ।
ਉਹ ਪਹਿਲੀ ਪਹਿਲੀ ਵਾਰੀ ਮੈਂ ਆਇਆ ਤੇ ਕਈ ਥਾਂ ਉਹਨਾਂ ਨੂੰ ਉਹ ਚ ਦੇਣਾ। ਮੈਂ ਕਿਹਾ ਮੈਂ ਨਹੀਂ ਪੀਣੀ, ਇਹ ਮਖੌਲ ਕਰਦੇ ਹੋ ਮੇਰੇ ਨਾਲ।
ਲਓ ਜੀ, ਵਿਊ ਵੇਖ ਲਓ ਤੁਸੀਂ। ਇੱਧਰ ਠੰਡ ਘੱਟ ਨਹੀਂ?
ਹਾਂਜੀ ਹਾਂਜੀ।
ਉਹ ਪੋਲੈਂਡ ਥਾਣੀ ਹੋ ਕੇ ਆਉਂਦਾ ਜਾਂ ਕਿਸ ਤਰ੍ਹਾਂ?
ਹਾਂ ਹਾਂ, ਵਾਰਸਾ ਸਟਾਪੇਜ ਸੀ ਨਾ, ਉੱਥੋਂ ਫਿਰ ਚੇਂਜ ਹੁੰਦੀ ਹੈ ਫਲਾਈਟ। ਅੱਛਾ। ਪਿਛਲੇ ਵਾਰੀ ਯੂਕਰੇਨ ਵੱਲ, ਨਹੀਂ ਯੂਕਰੇਨ ਨਹੀਂ, ਉੱਧਰੋਂ ਟਰਕਿਸ਼ ਵੱਲ ਦੀ ਆਇਆ। ਲੜਾਈ ਲੱਗੇ ਤੋਂ ਪਹਿਲਾਂ ਇੱਕ ਵਾਰੀ ਯੂਕਰੇਨ ਵੱਲ ਦੀ ਵੀ ਆਇਆ।
ਇੰਨਾ ਸਾਨੂੰ ਉੱਥੇ ਕਿੰਨਾ ਟਾਈਮ?
ਹਾਂਜੀ ਹਾਂਜੀ, ਹੋਇਆ ਹੋਇਆ ਸਾਰਾ ਕੁਝ ਹੋਈ ਆ, ਗੱਲ ਹੋਈ ਆ। ਤੁਸੀਂ ਵਿਊ ਵੇਖੋ ਤੁਸੀਂ ਕਿੰਨਾ ਵਧੀਆ ਸਾਹਮਣੇ।
ਬਿਲਕੁਲ ਬਿਲਕੁਲ, ਫਸਟ ਕਲਾਸ ਪਹਾੜ ਨੇ ਜੀ, ਨਜ਼ਾਰੇ ਆ ਰਹੇ ਆ, ਜਾ ਰਹੇ ਆ। ਇਹ ਕਹਿੰਦੇ ਹਸੀਨ ਵਾਦੀਆਂ। ਆਹ ਦੇਖੋ ਕਿੱਦਾਂ ਬਣੇ ਆ ਖੇਤ, ਉਹ ਖੇਤ ਨੇ ਇਹਨਾਂ ਦੇ।
ਹਾਂ,
ਹਾਂ, ਖੇਤ ਆ।
ਹਾਂ
ਹਾਂ, ਇਧਰਲੀ ਪਹਾੜੀ ਨੇ ਕਿੱਦਾਂ ਇਧਰੋਂ ਚੜ੍ਹ ਉਹ ਉਧਰਲੀ ਦਿਸਦੀ ਹੈ।
ਹਾਂ, ਬਿਲਕੁਲ।
ਸਮੁੰਦਰ ਸਮੁੰਦਰ
ਗੁਰਪ੍ਰਤਾਪ ਜੀ ਹੈਗੇ ਜੀ ਪਿੱਛੇ?
ਹੈਂ, ਹੈਗੇ ਨੇ।
ਗੁਰਪ੍ਰਤਾਪ ਜੀ ਨੀ ਦਿਸਦੇ ਕਿਤੇ।
ਉਹ ਪਤਾ ਨਹੀਂ ਕਿੱਥੇ ਲੁਕੇ ਪਏ ਆ ਜੀ।
ਪ੍ਰਤਾਪ ਜੀ ਸੌਂ ਗਏ ਸਾਹਮਣੇ ਹੋ ਜਰਾ।
ਸੌ ਗਏ? ਸੁੱਤੇ ਆ, ਲੰਮੇ ਪਏ?
ਨਹੀਂ, ਉਹ ਕੀ ਕੀਤ
ਹਾਂ, ਸਾਹਮਣੇ।
ਅੱਛਾ ਅੱਛਾ ਅੱਛਾ, ਮੈਂ ਕਿਹਾ ਵੇਖ ਲਈਏ ਹੈਗੇ ਪਿੱਛੇ।
ਵੱਲ ਹੋ ਜਰਾ। ਆ
ਸ਼ਿਲੋ ਕਰੇ ਜੋ।
ਇਹ ਤਾਂ ਇੰਨਾ ਖਰਾਬ ਕਰਦੇ
ਆਹੋ।
ਬਾਹਰ ਨੂੰ ਸਿੱਧਾ ਤੇ।
ਇਹ ਗੱਲ ਹੈਗੀ ਨੈਸ਼ਨਲ ਕਾਲਜ ਦਾ।
ਮੈਂ ਅੱਗੇ ਕਹਿ ਕੇ ਹੁੰਦਾ।
ਆ ਕਰ ਲੈਣਾ ਪੈਰ ਵਿੱਚ ਤਗੜੇ ਜ਼ਿਮੀਂਦਾਰ ਕਹਿੰਦੇ ਹੋਣੇ।
ਆਹੋ।
ਹਿਮਾਚਲ ਦੀਆਂ ਹਸੀਨ ਵਾਦੀਆਂ।
ਮੈਂ ਜਿੰਨੇ ਕੁ ਹੈਗੇ ਚੰਗੇ ਤਕੜੇ ਜ਼ਿਮੀਂਦਾਰ ਗਿਣੇ ਜਾਂਦੇ ਹੋਣੇ ਆ।
ਹਾਂ, ਇੰਨੇ ਚ ਵਿਚਾਰੇ ਜ਼ਿਮੀਂਦਾਰ ਤਗੜੇ ਆ।
ਹਾਂ।
ਜਿੱਥੇ ਜਿੱਥੇ ਮਾਲਕ ਰੱਖੇ।
ਲਓ ਜੀ, ਅਸੀਂ ਪਹੁੰਚ ਗਏ ਹਾਂ ਜਿੱਥੇ ਅਸੀਂ ਪਹੁੰਚਣਾ ਸੀ। ਅਸਲ 'ਚ ਅਸੀਂ ਆਏ ਹਾਂ ਜੀ ਬੜੂ ਸਾਹਿਬ, ਜਿੱਥੇ ਵਰੁਣ ਸਾਵਲ ਦੇ ਸਕੂਲ ਦੀ ਮੇਨ ਬ੍ਰਾਂਚ ਆ ਜਿਹੜੀ। ਸੋ ਇੱਥੇ ਸਮਾਗਮ ਸੀ, ਅਸੀਂ ਇੱਥੇ ਆਏ ਹਾਂ। ਸਾਡਾ ਰੂਮ ਜੀ। ਤੇ ਬਸ ਆਪਾਂ ਪਹੁੰਚੇ ਹੀ ਹਾਂ। ਸਵੇਰੇ 5:30 ਚੱਲੇ ਸੀ ਤੇ 1:30 ਵਜੇ ਅਸੀਂ ਪਹੁੰਚ ਗਏ। ਸੋ ਹੁਣ ਆਪਾਂ ਚੱਲੇ ਹਾਂ।
ਭਾਜੀ ਨੇ ਚਾਹ ਬਣਾ ਲਈ, ਕਿੱਥੇ ਜਾਓ?
ਹਾਂਜੀ,
ਆਂਦੇ ਉਹ ਚਾਹ ਪੀਏ।
ਚਾਹ ਸਾਰਿਆਂ ਦੀ ਬਣਾ ਲਈ ਭਾਜੀ?
ਸਾਰੇ ਦੀ ਬਣਾ ਕੇ ਬੈਠੇ ਹੁੰਦੇ ਆ, ਚਾਹ ਪੀਓ।
ਮੈਨੂੰ ਤਾਂ ਮੰਮੀ ਕਹਿੰਦੇ ਵੀ ਭਾਜੀ ਕਹਿੰਦੇ ਵੀ ਚਾਹ ਬਣਾਈ ਆ, ਆ ਕੇ ਪੀ ਲਓ।
ਨਹੀਂ, ਉਹਦੇ ਏਡੀ ਕੋਈ ਗੱਲ ਹੀ ਨਹੀਂ ਹੈਗੀ ਆ, ਪਾਣੀ ਪਾ ਕੇ ਪੱਕਣਾ ਇਹ।
ਇੱਕ ਮਿੰਟ ਲੱਗਣਾ ਆ, ਉਹ ਚ ਗਰਮ ਪਾਣੀ ਪਾਣਾ ਹੈ।
ਪਤਾ ਮੈਨੂੰ, ਪਤਾ ਮੈਨੂੰ, ਪਤਾ ਮੈਨੂੰ।
ਆਹੋ, ਜੇ ਬਣਾਵਾ।
ਨਹੀਂ, ਮੈਂ ਤਾਂ ਪੀਣੀ ਨਹੀਂ ਭਾਜੀ।
ਅੱਛਾ, ਪੀਣੀ ਨਹੀਂ।
ਮੰਮੀ ਵੀ ਨਹੀਂ ਪੀਂਦੇ, ਬਸ ਇਸ ਤਰ੍ਹਾਂ ਹੀ ਤੁਸੀਂ ਕਹਿ ਤਾ ਤੇ ਹੁਣ ਭਾਵੇਂ ਪੀ ਲੈਣ।
ਮੈਂ ਤੇ ਦੇਖ ਕੇ ਜੀ ਕਰ ਪਿਆ, ਮੈਂ ਕਿਹਾ ਚੱਲ ਬਣਾ ਕੇ ਪੀਂਦੇ।
ਠੀਕ ਹੈ, ਚਲੋ ਪੀਓ।
ਲਓ ਜੀ, ਸਾਰੀ ਫੈਮਿਲੀ ਅਸੀਂ ਇਕੱਠੀ ਹੋ ਗਏ।
ਨਾਰਮਲੀ ਰਾਤ ਨੂੰ ਟ੍ਰੇਨ ਦਾ ਮੈਸੇਜ ਆ ਜਾਂਦਾ ਵੀ ਇੰਨੇ ਵਜੇ ਆਹ ਟ੍ਰੇਨ ਹੈ ਤੁਹਾਡੀ ਤੇ ਬੁਕਿੰਗ ਕਨਫਰਮ ਹੋਈ ਹੈ, ਫਿਰ ਉਹ ਰਿਪੀਟ ਕਰਦੇ ਨੇ।
ਹੂੰ। ਇਹ ਦੂਸਰੀ ਲਾਈਟ ਜਗਾ ਕੇ ਤੇ ਵੱਡੀ ਨੇਰਾ ਲੱਗਣ ਡਿਆ।
ਕਿਹੜੀ ਲਾਈਟ? ਤੁਹਾਨੂੰ ਹਨੇਰਾ ਲੱਗਣ ਡਿਆ? ਲਓ ਜੀ,
ਨਹੀਂ ਨਹੀਂ, ਕੋਈ ਨਹੀਂ, ਉਹ
ਆਈ ਕੋਈ ਲਾਈਟ
ਉਹ
ਕੋਈ ਨਹੀਂ।
ਉਹ ਵਾ ਉਹ ਵਾ ਉਹ ਲਾ ਉਹ ਲਾ।
ਫਿਰ ਜ਼ਿਆਦਾ, ਉਹ ਜ਼ਿਆਦਾ ਚਮਕਦੀ ਹੈ ਜੀ, ਉਹ ਅੱਖਾਂ 'ਚ ਪੈਂਦੀ ਹੈ।
ਅੱਖਾਂ ਹੀ ਪੈਂਦੀ ਉਹ ਤਾਂ ਲਾਈ।
ਹਾਂ, ਹਾਂਜੀ ਹਾਂਜੀ, ਮੈਂ ਦੇਖਿਆ ਟਰਾਈ ਕਰਕੇ ਸੀ।
ਹਾਂ।
ਸੋ ਜੀ ਦੇਖਿਆ ਤੇ ਉਹ ਕਹਿੰਦੇ ਟਿਕਟ ਦਾ ਬੁਕਿੰਗ ਸਭ ਕੁਛ ਜੀ, ਕਿਹੜਾ ਤੁਹਾਡਾ ਡੱਬਾ ਹੈਗਾ ਤੇ ਕਿਹੜੀ ਸੀਟ ਨੰਬਰ ਹੈ।
ਅੱਛਾ। ਹਾਂ।
ਉਹਦੇ ਥੱਲੇ ਇੱਕ ਹੋਰ ਮੈਸੇਜ ਕਿ ਤੁਹਾਡਾ ਟ੍ਰੇਨ ਦਾ ਟਾਈਮ ਜਿਹੜਾ ਹੈ ਉਹ 7:40 ਤੋਂ ਅਸੀਂ ਚੇਂਜ ਕਰਤਾ ਅੱਜ, ਉਹ 11:30 ਨਿਕਲੂਗੀ।
ਹੂੰ। ਅੱਛਾ।
ਮੈਂ ਕਿਹਾ ਚਲੋ ਠੀਕ ਹੈ।
ਨਹੀਂ ਤੇ ਪੁੱਛਿਆ।
ਤੇ ਪੁੱਛਣਾ ਕੀ ਹੈਗਾ, ਉਹ ਫਿਰ ਬਾਅਦ 'ਚ ਪੁੱਛਿਆ ਨਾ ਮੈਂ। ਤੇ ਆਪਾਂ ਚਾਹ ਉਹ ਲੈ ਆਇਆ ਸੀਗਾ, ਚਾਹ ਪਾਣੀ ਪੀ ਕੇ ਤੇ ਆਪਾਂ ਸੌਂ ਗਏ ਫਿਰ।
ਹਾਂ ਹਾਂ। ਅੱਛਾ, 11 ਵਜੇ ਉੱਠਾਂਗੇ।
ਉਸ ਹਿਸਾਬ ਦੇ ਨਾਲ ਉੱਠੇ ਤੇ ਦਮਨ ਮੈਨੂੰ ਛੱਡ ਗਿਆ ਸਟੇਸ਼ਨ ਤੇ,
ਅੱਛਾ।
ਸੀਟ ਤੇ ਬਿਠਾ ਗਿਆ।
ਅੱਛਾ।
ਹਾਂ, ਨਹੀਂ, ਤੇ ਉਹ ਚੀਜ਼ ਇਸ ਤਰ੍ਹਾਂ ਹੈ ਕਿ
ਇਕੱਠੇ ਆ, ਗੱਪਸ਼ਪ ਮਾਰਦੇ ਆ, ਸਾਰੇ ਇਕੱਠੇ ਹੋਏ ਆ। ਇੱਕ ਮੈਂਬਰ ਸਾਡੇ ਹੱਥ ਨਹੀਂ ਹੋਣ ਡਿਆ, ਉਹਦੀ ਮੀਟਿੰਗ ਨਹੀਂ ਖਤਮ ਹੋਣ ਡਈ।
ਅੱਛਾ ਚਲੋ, ਤੇ ਉਹ ਸਿਸਟਮ ਇਸ ਤਰ੍ਹਾਂ ਆ ਕਿ ਮਤਲਬ ਮੈਂ ਤੁਹਾਨੂੰ ਉਹ ਗੱਲ ਦੱਸ ਰਿਹਾ ਕਿ ਇਹ ਇਸ ਤਰ੍ਹਾਂ ਹੈ ਕਿ ਤੀਜੇ ਬੰਦੇ ਨੂੰ ਉਸ ਤਿੰਨੇ ਇਹੋ ਜਿਹੇ ਥਾਂ ਤੇ ਪੋਜੀਸ਼ਨ ਤੇ ਫਸੇ ਹੋਏ ਆ ਅਸੀਂ ਕਿ ਤਿੰਨੇ ਇੱਕ ਦੂਜੇ ਨੂੰ ਰਿਪਲੇਸ ਨਹੀਂ ਕਰ ਸਕਦੇ, ਕਿਉਂਕਿ ਇਹਨੂੰ ਰਿਪਲੇਸ ਕੀਤਾ ਤੇ ਇਹਨੂੰ ਪਤਾ ਆ ਕਿ ਦੋਵਾਂ ਨੇ ਖਾਧਾ ਤੇ ਹੁਣ
ਮਸਾਂ ਹੀ ਪਹੁੰਚੇ।
ਬੈਠੋ, ਹੋਰ ਸੁਣਾਓ।
ਕਿਹਦੀ ਕਲਾਸ ਲਾ ਕੇ ਆਏ ਹੋ?
ਉਹ ਨਹੀਂ, ਕਲਾਸ ਤੇ ਸਾਡੀ ਲੱਗਦੀ ਹੁੰਦੀ ਹੈ।
ਸਾਡੀ ਤੇ ਇੱਥੇ ਕਲਾਸ ਲੱਗਣ ਡਈ ਆ। ਨਹੀਂ, ਸਾਡੀ ਇੱਥੇ ਲੱਗਣ ਡਈ ਆ।
ਨਹੀਂ ਭਾਜੀ, ਭਾਜੀ ਇੱਧਰ ਤੇ ਕਲਾਸਾਂ ਲਾ ਕੇ ਪਹਿਲਾਂ ਕੱਪੜੇ ਲੱਥ ਗਏ, ਹੁਣ ਪੈ ਗਏ।
ਮੈਂ ਪਤਾ ਕੀ,
ਹਾਂ।
ਗੱਲਾਂ ਗੱਲਾਂ 'ਚ ਪਹਿਲਾਂ ਕੱਪੜੇ ਲਾ ਲਏ ਸਾਰੇ, ਹੁਣ ਪਾ ਲਏ ਫਿਰ।
ਮੈਂ ਇਹ ਗੱਲ ਕਹਿ ਰਿਹਾ ਸੀਗਾ, ਉਹਨੇ ਜਾਣ ਬੁੱਝ ਕੇ ਨਾ, ਮਤਲਬ ਉਹ ਟਰੱਕ ਦੇ ਸ਼ੀਸ਼ੇ ਨਹੀਂ ਸੀ ਡੈਮੇਜ, ਉਹਦੇ ਬੁਲਟ ਪ੍ਰੂਫ ਸ਼ੀਸ਼ੇ ਨੇ ਉਹਦੇ ਟੈਸਲਾ ਦੇ। ਤੇ ਉਹਨਾਂ ਮਤਲਬ ਉਹ ਟਰੱਕ ਕਹਿੰਦੇ ਕਿ ਉੱਥੇ ਉਹ ਜਦੋਂ ਲਿਆਂਦਾ ਉਹਨੇ ਆਕਸ਼ਨ ਲਈ, ਮਤਲਬ ਡੈਮੋ ਲਈ, ਤੇ ਉਹਨਾਂ ਜਾਣ ਬੁੱਝ ਕੇ ਬਾਲ ਨਾ ਏਦਾਂ ਰੱਖੀ ਤੇ ਏਦਾਂ ਵਗਾ ਕੇ ਆਪਣੇ ਸ਼ੀਸ਼ੇ 'ਚ ਮਾਰੀ ਬਾਲ, ਤੇ ਸ਼ੀਸ਼ਾ ਟੁੱਟ ਗਿਆ।
ਹੂੰ।
ਤੇ ਉਹ ਸਾਰੇ ਹਾਅ ਹਾਅ ਕਰਨ ਲੱਗ ਪਏ ਵੀ ਇਹ ਸ਼ੀਸ਼ਾ ਟੁੱਟ ਗਿਆ, ਮਤਲਬ ਤੁਸੀਂ ਕਹਿੰਦੇ ਬੁਲਟ ਪ੍ਰੂਫ, ਤੇ ਉਹ ਸਾਰੇ ਫੋਟੋਆਂ ਖਿੱਚ ਲਈਆਂ ਉਹਦੀਆਂ।
3 ਸਟੋਰੀ ਟੈਲਰਸ, ਉਹਨਾਂ ਚੋਂ ਇੱਕ ਮੇਰਾ ਕੋਰਸਮੇਟ ਹੈਗਾ, ਠੀਕ ਹੈ ਜੀ, ਇੱਕ ਮੇਰੇ ਨਾਲੋਂ ਸਾਲ ਸੀਨੀਅਰ ਹੈਗਾ, ਤੇ ਇੱਕ ਮੇਰਾ ਸੰਧੂ ਹੋ ਗਿਆ।
ਹਾਂ।
ਹਾਂ,
ਅੱਛਾ।
ਉਹ ਗੱਲ ਤੋਂ ਅਗਲੀ ਗੱਲ, ਮੈਂ ਕਿਹਾ ਇਹ ਜਨਾਨੀਆਂ ਕੋਲ ਗੱਲ ਤੋਂ ਅਗਲੀ ਗੱਲ।
ਉਹਦਾ ਰੀਜ਼ਨ ਕੀ ਹੁੰਦਾ ਇੱਕ ਸਟੋਰੀ ਟੈਲਿੰਗ ਦਾ ਇਸ ਤਰ੍ਹਾਂ ਕਿ
So he now the fourth one. You are a great storyteller, sir.
ਇਹ ਤੇ ਤੁਹਾਡੇ ਪਤਾ ਨਹੀਂ ਇੱਥੇ, ਨਹੀਂ ਨਹੀਂ, ਤੁਹਾਡੇ ਇੱਥੇ ਸਕੂਲ ਚ ਪਤਾ ਨਹੀਂ ਸਟੋਰੀ ਟੈਲਰ ਨਹੀਂ ਉਹ ਸੱਦਦੇ ਨਿਆਣਿਆਂ ਨੂੰ, ਉਹ ਕਾਫੀ ਪੈਸੇ ਬਣਾਉਂਦੇ ਆ।
ਪਰ ਭਾਜੀ, ਮੈਂ ਤੁਹਾਨੂੰ ਦੱਸਦਾ ਕਿ ਉਹ ਕੀ
ਤਰੀਕਾ ਹੁੰਦਾ ਦੱਸਣ ਦਾ।
ਯਾ।
Nobody can do.
ਹੁਣ ਇਸ ਤਰ੍ਹਾਂ ਨਾ ਕਿ ਜਦੋਂ ਮੇਰੀ ਮੈਮਰੀ ਚ ਆਇਆ ਕਿ ਉਹਨੂੰ ਉੱਥੋਂ ਕਿੱਦਾਂ ਪਤਾ ਲੱਗਾ, ਐਕਚੁਅਲੀ ਉਹਨੂੰ ਟ੍ਰੇਨਿੰਗ ਮਿਲੀ ਸੀ ਸਾਨੂੰ ਬੇਸ ਤੋਂ ਹੀ ਕਿ ਇਸ ਤਰ੍ਹਾਂ ਕਰਕੇ ਹੁੰਦਾ, ਕੰਪਿਊਟਰ ਆਪਰੇਟ ਕਰਨਾ ਸਿਖਾਉਂਦੇ ਆ। ਨਾਰਮਲੀ ਰੇਡੀਓ ਆਪਰੇਟਰ ਸਾਰਿਆਂ ਨੂੰ ਕੰਪਿਊਟਰ ਆਪਰੇਟ ਕਰਨਾ ਸਿਖਾਉਂਦੇ ਆ, this is their duty. ਤੇ ਉਹ ਉਹਨਾਂ ਨੂੰ ਟਾਈਪਿੰਗ ਵੀ ਸਿਖਾਉਂਦੇ ਆ ਸਾਨੂੰ ਬੇਸ 'ਚ ਹੀ, ਤੇ ਉਦੋਂ ਮਤਲਬ ਟ੍ਰੇਨਿੰਗ 'ਚ ਹੀ ਸਿਖਾਉਂਦੇ ਆ। ਤੇ ਉਹ ਐਕਚੁਅਲੀ ਸਿੱਖੀ ਅਸੀਂ ਤੇ ਉਦੋਂ ਪਤਾ ਲੱਗਾ ਕਿ ਇਹ ਇੰਟਰਨੈਟ ਵੀ ਹੁੰਦਾ, ਇਸ ਤਰ੍ਹਾਂ ਕਰਕੇ ਹੁੰਦਾ, ਤੇ ਈਮੇਲਸ ਵਗੈਰਾ ਉਹ ਮਾੜਾ ਮਾੜਾ ਨਾਂ ਸੁਣਿਆ ਸੀਗਾ। ਉਦੋਂ ਬਾਹਰ ਉੱਥੇ ਜਾ ਕੇ ਤੇ ਉਹਨੇ ਬਣਾ ਕੇ ਤੇ ਆ ਗਿਆ ਈਮੇਲ। ਤੇ ਉਦੋਂ ਮੈਨੂੰ ਫਸਟ ਟਾਈਮ ਉਹਨੇ ਦੱਸਿਆ ਤੇ ਉਹ ਮਤਲਬ ਕਹਿੰਦਾ ਵੀ ਈਮੇਲ ਆਪਣੀ ਦੱਸੀ ਕਿ ਇਸ ਤਰ੍ਹਾਂ ਕਰਕੇ ਮੈਂ ਈਮੇਲ ਬਣਾ ਕੇ ਆਇਆ, ਹੌਟਮੇਲ ਤੇ ਉਦੋਂ ਬਣਦੀ ਹੈ। ਤੇ ਮੈਂ ਆਈ ਵਾਸ ਸਰਪ੍ਰਾਈਜ਼ ਕਿ ਮੈਂ ਬੜਾ ਚਾਈ ਚਾਈ ਮਤਲਬ ਸ਼ਾਮੀ ਅਸੀਂ ਵੀ ਮਤਲਬ ਤਿਆਰ ਹੋ ਗਏ, ਕਿਉਂਕਿ Saturday Sunday off, Wednesday off, 3 ਦਿਨ ਲੀਵ ਇੱਕ ਛੁੱਟੀ ਹੁੰਦੀ ਹੈ ਤਕਰੀਬਨ ਤੇ ਉੱਥੇ ਨੇਵੀ ਦੀ। ਤੇ ਉਹ ਮਤਲਬ ਹਾਫ ਡੇ, 2 ਦਿਨ ਹਾਫ ਡੇ ਹੁੰਦਾ ਤੇ ਇੱਕ ਦਿਨ ਤੇ ਸੈਚਰਡੇ ਸੰਡੇ ਤੇ ਛੁੱਟੀ ਹੁੰਦੀ ਹੈ। ਤੇ ਕਈ ਵਾਰੀ ਡਿਊਟੀ ਆਫ ਹੋਏ ਤੇ ਉੱਦਾਂ ਵੀ ਮਤਲਬ ਤੁਸੀਂ ਜਾ ਸਕਦੇ ਹੋ। ਤੇ ਉੱਥੇ ਗਏ ਤੇ ਜਾ ਕੇ ਤੇ ਮੈਂ ਮਤਲਬ ਈਮੇਲ ਬਣਾ ਕੇ ਆਇਆ ਆਪਣੀ। ਉਦੋਂ ਮੈਨੂੰ ਉਹਨ ਤੇ ਗੈਟ ਤੋਂ ਮਤਲਬ ਕਹਿੰਦਾ ਵੀ ਉਹਦਾ ਨਾਂ ਸੀਗਾ ਕੁਛ ਸਾਊਥ ਇੰਡੀਅਨ ਨਾਂ, ਉਹ ਬਣਾ ਕੇ ਆਇਆ। ਤੇ ਉਦੋਂ ਮੈਨੂੰ ਯਾਦ ਸੀਗਾ, ਹੁਣ ਉਹ ਭੁੱਲ ਗਿਆ ਮੈਨੂੰ, ਪਰ ਮੈਨੂੰ ਆਪਣਾ ਫਸਟ ਈਮੇਲ ਮੈਨੂੰ ਹਲੇ ਵੀ ਯਾਦ ਹੈ ਕਿ ਮੈਂ ਕੀ ਬਣਾ ਕੇ ਆਇਆ। ਮੈਂ ਗੈਟ ਪ੍ਰਤਾਪ ਬਣਾ ਕੇ ਆਇਆ।
ਕਿਹੜੀ ਡੇਟ ਨੂੰ ਬਣਾਇਆ ਸੀਗਾ?
ਨਹੀਂ, I didn't
Don't know the date? You should be remembering the date.
ਨਹੀਂ, the date was not actually, ਉਹ ਫਿਰ ਮਤਲਬ ਇਸ ਤਰ੍ਹਾਂ ਨਾ ਕਿ ਉਹ ਥੋੜਾ ਜਿਹਾ 3-4 ਦਿਨ ਦਾ ਪ੍ਰੋਸੈਸ
ਕੋਈ ਗੱਲ ਨਹੀਂ, ਡੇਟ ਨੂੰ ਛੱਡ ਦਿਓ।
ਅੱਗੇ ਚੱਲੋ।
ਨਹੀਂ ਨਹੀਂ ਨਹੀਂ, ਮਤਲਬ ਮੈਂ ਇੱਕ ਗੱਲ ਕਰਦਾ ਕਿ ਇਸ ਤਰ੍ਹਾਂ ਕਰਕੇ ਤੁਸੀਂ ਮਤਲਬ ਉਹ ਚੀਜ਼ਾਂ ਯਾਦ ਰਹਿ ਜਾਂਦੀਆਂ ਕਈ ਚੀਜ਼ਾਂ ਕਿ ਕੁਝ ਚੀਜ਼ਾਂ
ਸਾਨੂੰ ਤੇ ਅੱਜ ਕੱਲ੍ਹ ਅੱਛਾ ਫ੍ਰਿਜ ਖੁੱਲ ਗਿਆ, ਕਦ ਲਈ ਖੋਲਿਆ ਸੀ?
ਸਹੀ ਗੱਲ ਹੈ ਤੁਹਾਡੀ, ਉਹ ਵੀ ਨਹੀਂ ਚੇਤਾ ਰਹਿੰਦਾ।
ਕਈ ਵਾਰੀ ਖੋਲ ਕੇ ਬੰਦਾ ਬੰਦ ਕਰ ਦਿੰਦਾ।
ਯਾਰ ਮੈਂ ਕੀ ਲੈਣਾ ਹੈ?
ਉਹ ਭੁੱਲ ਜਾਂਦਾ।
ਨਹੀਂ, ਹੁਣ ਕੀ ਹੋਇਆ, ਹੁਣ ਮੈਂ ਚੱਪਲ ਇੱਧਰ ਲਾਈ ਸੀ ਤੇ ਉਹ ਚਾਹ ਲੈਣੀ ਸੀ, ਇਹਨੇ ਚੱਪਲ, ਮੈਂ ਪ੍ਰਸ਼ਾਦਾ ਲੈਣ ਗਿਆ।
ਸਰਦਾਰ ਸਾਹਿਬ ਚੱਪਲ ਬਾਹਰ ਲੱਭਣ ਡਏ ਨੇ।
ਤੇ ਚੱਪਲ ਮੈਂ ਅੰਦਰ ਲਾਈ ਸੀ। ਤੇ ਉਹ ਮੈਂ ਤਾਂ ਕਰਕੇ ਕਹਿ ਰਿਹਾ ਕਿ ਇਸ ਤਰ੍ਹਾਂ ਕਰਕੇ ਹੁਣ ਨਾਰਮਲ ਹੋ ਜਾਂਦਾ ਕਈ ਵਾਰੀ।
ਸਾਡੇ ਨੂੰ ਯਾਦ ਹੀ ਨਹੀਂ ਆਉਣਾ।
ਸੇਮ ਫ੍ਰਿਜ ਵਾਲੀ ਸਟੋਰੀ ਨਾ, ਸੇਮ ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਤੁਹਾਨੂੰ ਬੜੀ ਹਲਕੀ ਜਿਹੀ ਜ਼ਰੂਰਤ ਹੁੰਦੀ ਜਿਵੇਂ ਪਾਣੀ ਦੀ, ਤੇ ਹੋ ਸਕਦਾ ਤੁਹਾਡੀ ਪਿਆਸ ਜਿਹੜੀ ਹੈ, ਤੁਹਾਨੂੰ ਲੱਗੇ ਕਿ ਮੈਂ ਪਾਣੀ ਪੀ ਲੈਣਾ, ਪਰ ਉੱਥੇ ਜਾਂਦੇ ਜਾਂਦੇ ਫਿਰ ਤੁਸੀਂ ਫ੍ਰਿਜ ਖੋਲ ਕੇ ਫਿਰ ਬੰਦ ਕਰ ਦਿੰਦੇ ਹੋ ਕਿ ਯਾਰ ਉਹ ਮਤਲਬ ਜਾਂ ਕੋਈ ਹੋਰ ਕੰਮ ਯਾਦ ਆ ਜਾਂਦਾ ਕਿ ਉਹ ਫਲਾਣਾ ਕੰਮ ਏਦਾਂ ਕਰਕੇ ਹੋਇਆ ਸੀ ਤੇ ਉਹ ਬੰਦ
ਸਾਨੂੰ ਇਹ ਲੱਗਦਾ ਫਰਿੱਜ ਖੋਲਿਆ ਕਰ ਲਈਏ।
ਕੀ ਲੈਣਾ ਆਇਆ ਸੀ ਮੈਂ? ਕੀ ਲੈਣਾ ਆਇਆ? ਕੀ ਲੈਣਾ ਆਇਆ ਸੀ?
ਮੰਮੀ ਤੇ ਵੇਲਣਾ ਰੱਖ ਦਿੰਦੇ ਫਰਿੱਜ 'ਚ।
ਕੰਮ ਕਰਦੀ ਕਰਦੀ ਮੇਰਾ ਹੱਥ
ਵੇਲਣਾ ਕਿੱਥੇ ਗਿਆ?
ਚਲੋ।
ਪੂਰਨ ਮਾਨੁਖ ਦੇਹ, ਮਾਇਆ ਕਾਰਨ ਧਾਵਹੀ, ਮੂਰਖ ਲੋਕ ਆਚਾਰ। ਕਹੋ ਨਾਨਕ ਬਿਨ ਹਰ ਭਜਨ, ਬਿਰਥਾ ਜਨਮ ਸਿਰਾਰ। ਜੋ ਪ੍ਰਾਨੀ ਨਿਸ ਦਿਨ ਭਜੈ, ਰੂਪ ਰਾਮ ਤਹ ਜਾਨ। ਬਿਸਰਿਓ ਗੋਬਿੰਦ ਨਾਮ, ਕਹੋ ਨਾਨਕ ਬਿਨ ਹਰ ਭਜਨ, ਜੀਵਨ ਕੌਣ ਕਾਮ। ਪ੍ਰਾਨੀ ਰਾਮ ਨ ਚੇਤਈ, ਮਦ ਮਾਇਆ ਕੈ ਅੰਧ। ਕਹੋ ਨਾਨਕ ਹਰ ਭਜਨ ਬਿਨਾ, ਪਰਤ ਤਾਹੇ ਜਮ ਫੰਦ। ਸੁਖ ਮੈਂ ਪਉ ਸੰਗੀ ਪਏ, ਦੁਖ ਮੈਂ ਸੰਗ ਨ ਕੋ।
ਜੈਕਟ ਜੁਕਟ ਲਾ ਲਓ ਭਾਜੀ ਹੁਣ।
ਆ ਗਰਮੀ ਲੱਗਣ ਲੱਗ ਪੈਣੀ।
ਗਰਮੀ ਲੱਗਣੀ ਆ। ਹੁਣ ਜੀ ਅਸੀਂ ਕਰ ਲਈ ਵਾਪਸੀ।
ਆਪਾਂ ਤੇ ਪਹਿਲਾਂ ਹੀ ਝੋਕੇ ਲਾ ਕੇ। ਇੱਧਰੋਂ ਕੰਸਟਰਕਸ਼ਨ ਵੀ ਦਿਖਾ ਦਿਓ। ਆਹ ਨਵੀਂ ਨਵੀਂ ਕੰਸਟਰਕਸ਼ਨ ਹੋ ਰਹੀ ਹੈ ਜੀ। ਉਹ ਜਿਹੜੀ ਵਾਲ ਬਣਾ ਦੇਣੀ ਹੈ, ਉਹ ਫਿਰ ਜਿਹੜੀਆਂ ਢਿੱਗਾਂ ਜਿਹੀਆਂ ਉਹ ਡਿੱਗਣਗੀਆਂ ਨਹੀਂ ਤੇ ਉੱਪਰ ਵਾਲੀ ਸੜਕ ਨੂੰ ਫਿਰ ਕੋਈ ਖਤਰਾ ਨਹੀਂ ਰਹੂਗਾ। ਵੈਨ, ਕਾਰ ਜੋ ਵੀ ਹੈ ਦੌੜਦੀਆਂ ਜਾਣਗੀਆਂ ਉੱਤੇ।
ਅੱਗੇ ਭਾਜੀ ਇੱਧਰ ਜਾਂਦੀ ਆ, ਉਹ ਉੱਥੋਂ ਸ਼ੁਰੂ ਹੁੰਦੀ ਮੇਰੇ।
ਹਾਂ, ਉਹ ਤੋਂ ਸ਼ੁਰੂ ਹੁੰਦੀ ਆ, ਉਹ ਪਿੱਛੇ ਬਣ ਗਈ ਸੀ।
ਹਾਂਜੀ।
ਤੇ ਆਹ ਰਹਿ ਗਈ ਹੁਣ ਤੇ ਜਿੱਦਾਂ ਹਾਈਵੇ ਤੇ ਜਾਂਦੇ ਉੱਤੇ ਜਾਇਆ ਕਰਨਗੇ ਗੱਡੀਆਂ।
ਆ ਗਏ ਜੀ। ਲਓ ਜੀ, ਬੈਠੋ ਮੰਮੀ, ਕਿ ਨਹੀਂ ਅਜੇ ਲੱਗੂਗਾ ਟਾਈਮ?
ਇਹ ਪਕੌੜੇ ਖਾਣੇ ਜੀ ਇਹਨਾਂ ਨੇ।
ਉਹ ਕਹਿੰਦੇ ਉੱਥੇ ਬਸ।
ਚਲੋ, ਕਿੱਥੇ ਗੱਡੀ ਖੜੀ?
ਮੈਂ ਦੱਸਿਆ ਕੰਧ ਲਾ ਕੇ ਖੜੀ, ਕਹਿੰਦਾ ਪਿੱਛੇ ਲੈ ਕੇ ਆ ਜਾਓ ਗੱਡੀ, ਪਿੱਛੇ ਲੈ ਜਾ।
ਲੰਗਰ ਸਾਹਮਣੇ ਖਾਣੀ, ਚਾਹ ਨਾਲ ਖਾਵਾਂਗੇ।
ਅੱਛਾ ਅੱਛਾ।
ਚਾਹ ਮੈਂ ਹੁਣ ਦੋ ਕੱਪ ਲੈਣੇ ਰਾਜ, ਇੱਕ ਨਾਲ ਮੇਰਾ ਕੱਖ ਵੀ ਬਣਨਾ।
ਉਹਨਾਂ ਨੇ ਕਹਿਣਾ ਇਹਨਾਂ ਨੂੰ ਮਹਾਂ ਤੋਰਿਆ ਹੀ, ਫੇਰ ਆ ਗਏ।
ਖਲੋ ਜਾ, ਇੱਥੇ ਇੱਥੇ ਖਿਲਾਰ ਦੇ ਭਰਾ, ਇੱਥੇ ਖਿਲਾਰ ਦੇ।
ਮੈਂ ਕਰ ਲਓ ਭਾਜੀ। ਹਾਂਜੀ,
ਤੁਸੀਂ ਮੋੜ ਕੇ ਮੂੰਹ ਆਉਣ ਨੂੰ ਕਰ ਲਓ ਜੀ, ਕਿਤੇ ਭੁਲੇਖਾ ਨਾ ਪਏ ਸੰਗਤ ਆਈ ਹੈ।
ਸੰਗਤ ਆਈ ਹੈ ਘਰੇ।
ਬਾਹਰ ਸਾਈਨ ਨਾ ਲਾ ਦਈਏ ਵੀ ਅਸੀਂ ਚੱਲੇ ਆ ਭਰਾਵਾ।
2 ਵਜੇ ਤੇ ਅਰਦਾਸ ਹੋਣੀ ਤੇ 2 ਵਜੇ ਵਾਲੇ ਇੱਥੇ ਹੀ ਤੇ ਹੋਰ ਅੱਧਾ ਘੰਟਾ ਰਹਿ ਗਿਆ ਤੇ ਅਰਦਾਸ 'ਚ ਨਹੀਂ ਸ਼ਾਮਲ ਹੋਏ।
ਤੇ ਤੁਸੀਂ ਜਾਓ, ਅਸੀਂ ਤੇ ਬਹਿੰਦੇ।
ਮੰਮੀ, ਅਸੀਂ ਤੇ ਬੜੀਆਂ ਅਰਦਾਸਾਂ 'ਚ ਸ਼ਾਮਲ ਹੋਏ, ਤੁਸੀਂ ਨਹੀਂ ਹੋਏ ਕਿਸੇ 'ਚ। ਤੁਸੀਂ ਕਿੱਥੇ ਰਹੇ ਜੇ?
ਇੱਥੇ ਹੀ ਰਹੀ ਹਾਂ ਮੈਂ ਵੀ, ਚੱਲ ਨਾਲ ਹੀ ਸੀਗੀ।
ਨਹੀਂ, ਲੱਗਦਾ ਨਹੀਂ ਤੁਹਾਡਾ ਹੋਇਆ ਨਹੀਂ ਅਜੇ।
ਅਸੀਂ ਤਾਂ ਅੰਦਰ ਜਾ ਕੇ ਬਾਬਾ
ਸਨੀ ਨੂੰ ਵਿਚਾਰਾ ਅੱਜ ਉਹਨੇ 2-2:30 ਵਜੇ ਉੱਠਣਾ ਸੀ, ਉਹਨੂੰ ਉਠਾ ਕੇ ਲਿਆਈ ਆ।
ਚੋਂ ਦੀ ਗੁਜ਼ਰ ਰਹੇ ਹਾਂ ਅਸੀਂ। ਕਦੇ ਕਾਰ ਥੱਲੇ ਜਾਂਦੀ, ਕਦੇ ਉੱਪਰ ਜਾਂਦੀ, ਕਦੇ ਇੱਧਰ ਵੱਖੀ ਵੱਜਦੀ, ਕਦੇ ਉੱਧਰ ਵੱਖੀ ਵੱਜਦੀ ਹੈ। ਇੱਦਾਂ ਦੀਆਂ ਨਾਲ ਕਮੈਂਟਰੀ।
ਤੁਸੀਂ ਕਰੋ ਨਾ, ਮੈਂ ਤੇ ਵਾਦੀਆਂ ਦਿਖਾਉਣ ਨਹੀਂ ਗਈ, ਹਸੀਨ ਵਾਦੀਆਂ।
ਹਸੀਨ ਵਾਦੀਆਂ।
ਉਹ ਤਾਂ ਥੱਲੇ ਹੋਈ ਆਈ ਆ ਨਾ, ਇੱਥੇ ਪਹੁੰਚ ਗਏ ਉੱਤੇ।
ਇਹ ਵੀ ਨਾ ਕੈਮਰਾ ਕੂਮਰਾ ਚਲਾਉਣਾ ਦੱਸ ਦਿਓ, ਫਿਰ ਕਮੈਂਟਰੀ ਮੈਂ ਬਥੇਰੀ ਕਰ ਲਿਆ ਕਰੂੰ।
ਕੈਮਰਾ ਚਲਾਉਣਾ ਭਾਜੀ ਬੜਾ ਸੌਖਾ ਆ।
ਮੇਰੇ ਤਾਂ ਅੱਗੇ ਸਾਰੇ ਦੁਖੀ ਆ ਵੀ ਇਹ ਫੋਨ ਕਿਉਂ ਕਰ, ਫਿਰ ਜੇ ਮੈਂ ਚੈਨਲ ਜਿਹਾ ਚਲਾਤਾ ਫਿਰ ਹੋਰ ਔਖੇ ਹੋਏ ਨੇ।
ਚਲਾਉਣਾ ਬੜਾ ਭਾਜੀ ਤੁਹਾਡਾ, ਚਲਾਓ ਤੁਸੀਂ।
ਆਹੋ, ਸੱਚਾ, ਹਾਂ, ਪਿੱਛੇ ਹੈਗੇ ਨੇ ਗੁਰੂ।
ਕਦੇ ਕਦੇ ਇਹਨੂੰ ਲੈ ਲਿਆ ਕਰੂੰਗਾ ਨਾ।
ਹਾਂਜੀ, ਹਾਂਜੀ।
ਇਹ ਵੀ ਆਪਣੇ ਕੋਈ ਵਿਚਾਰ ਉਚਰਨ।
ਹਾਂਜੀ, ਬਿਲਕੁਲ, ਬਿਲਕੁਲ। ਸਨੀ, ਦੱਸ, ਭਾਜੀ ਖੋਲ੍ਹਣਾ ਚਾਹੁੰਦੇ ਚੈਨਲ, ਦੱਸ ਕਿੱਦਾਂ ਕਰਨਾ?
ਖੋਲ੍ਹ ਲਓ ਚੈਨਲ।
ਹਾਂ।
ਖੋਲ੍ਹਣਾ ਭਾਜੀ ਤੁਹਾਡਾ।
ਬਣਾ ਦਿਓ ਗੁਰਪ੍ਰਤਾਪ ਜੀ।
ਸਮਝਾਓ ਵੀ ਖੋਲ ਕੇ, ਖੋਲ ਦੋ ਮੁੜ ਕੇ।
ਲਓ ਜੀ, ਆਪਾਂ ਪਹੁੰਚ ਗਏ ਹਾਂ ਰਸਤੇ ਦੇ ਵਿੱਚ। ਹਾਂ, ਸੋਲਨ ਨਿਕਲ ਆਏ ਆ ਤੇ ਹੁਣ ਆਪਾਂ ਵਿਊ ਕਿੰਨਾ ਵਧੀਆ। ਧੁੰਦ ਪੈਣੀ ਸ਼ੁਰੂ ਹੋ ਗਈ ਆ। ਹਾਂਜੀ।
ਇਹਨਾਂ ਨੇ ਕੀ ਪੀਂਦੇ ਹੁੰਦੇ, ਚਾਹ ਕਿ ਕਾਫੀ?
ਕੌਣ?
ਭੂਆ ਜੀ।
ਉਹਨਾਂ ਸਾਰਾ ਪੀ ਲਿਆ, ਕੌਫੀ ਵੀ ਪੀ ਲੈਂਦੇ, ਚਾਹ ਵੀ।
ਕਹਿ ਦੇ ਕਾਫੀ ਉਹਨਾਂ ਦੀ।
ਕਹਿ ਦਿਓ, ਕਹਿ ਦਿਓ, ਹਾਂਜੀ। ਚਾਹ ਕੌਫੀ ਕੁਛ ਪੀਣ ਲੱਗੇ ਆ ਤੇ ਮੈਂ ਦਿਖਾਉਣ ਡਈ ਸੀ ਕਿ ਆਹ ਵੇਖੋ ਲੋਕੇਸ਼ਨ ਵੀ ਤੇ ਸਾਰਾ ਕੁਛ ਕਿੰਨਾ ਵਧੀਆ। ਥੱਲੇ ਕਿੰਨਾ ਵਧੀਆ ਘਰ ਆ ਕਿਸੇ ਦਾ। ਘਰ ਨਹੀਂ, ਮੈਨੂੰ ਘਰ ਹੀ ਆ, ਹੋਟਲ ਆ ਜਾਂ ਘਰ ਆ, ਪਤਾ ਨਹੀਂ। ਇਸ ਤਰ੍ਹਾਂ ਨਹੀਂ, ਉਹ ਘਰ ਆ ਅੱਗੇ ਕਿੰਨਾ ਪਿਆਰਾ ਹੈ। ਰਾਤ ਨੂੰ ਡਿਨਰ 'ਚ ਅੰਮ੍ਰਿਤਸਰੀ ਕੁਲਚਾ।
ਹਾਂ, ਕੁੱਤੇ ਕਹਿੰਦੇ ਸ਼ਦਾਈ ਹੈ।
ਚਾਰ ਅੰਮ੍ਰਿਤਸਰੀ ਕੁਲਚੇ ਪਾ ਦਿਓ।
ਸਰ, ਡਬਲ ਪੀਸ ਵਾਲੇ, ਸਿੰਗਲ ਪੀਸ ਵਾਲੇ?
ਸਿੰਗਲ ਪੀਸ ਵਾਲੇ ਹੀ ਪਾਇਓ ਤੇ ਇੱਕ ਕੁਲਚਾ ਐਕਸਟਰਾ ਕਰ ਦਿਓ, ਜਿਹਨੇ ਜਿਹਨੇ ਲੈਣਾ ਹੋਵੇ ਲੈ ਲਓ।
ਚਲੋ, ਇਹ ਘੁੱਗੂ ਬਣਾ ਕੇ ਖਾਣਾ।
ਪਤਾ ਕੀ ਆ, ਮੈਂ ਉਹ ਲੰਚ ਬਹੁਤ ਹੈਵੀ ਕਰਤਾ ਸੀਗਾ, ਮੈਂ ਉਹ ਚੌਲ ਵੀ ਬਹੁਤ ਮੈਨੂੰ ਪਾਤੇ ਉਹ ਤੋਂ।
ਨਹੀਂ, ਉੱਥੋਂ ਤਾਂ ਮੈਂ ਠੀਕ ਹੀ ਆ।
ਤੁਸੀਂ ਤੇ ਕੀਤਾ ਨਹੀਂ ਹੈਗਾ ਨਾ।
ਅਸੀਂ ਵੀ ਕੀਤਾ, ਹੁਣ ਅਸੀਂ ਘਰ ਦਾ ਵੀ ਤਾਂ ਸੋਚਣਾ ਨਾ, ਹੁਣ ਅਸੀਂ ਘਰ ਜਾ ਕੇ ਥੋੜ੍ਹੀ 11 ਵਜੇ ਬਣਾਵਾਂਗੇ।
ਨਹੀਂ ਨਹੀਂ, ਉਹ ਤਾਂ ਠੀਕ ਆ, ਮੈਂ ਉਹ ਗੱਲ ਐਗਰੀ ਕਰਦਾ, ਮੈਂ ਉਹ ਗੱਲ ਐਗਰੀ ਕਰਦਾ।
ਹਾਂ, ਨਹੀਂ ਨਹੀਂ, ਉਹ ਨਹੀਂ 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 ਨਹੀਂ, ਤੁਹਾਡੇ ਤੁਹਾਡੀ ਗੱਲ
ਮੈਂ ਤਾਂ ਉਸ ਤਰ੍ਹਾਂ ਕਹਿ ਰਿਹਾ ਸੀਗਾ, ਮੈਂ ਕਿਹਾ ਮੈਨੂੰ ਲੋੜ ਨਹੀਂ ਹੈਗੀ।
ਕਿਉਂਕਿ ਦਲਜੀਤ ਕੋ ਬਣਨਾ ਨਹੀਂ ਆ।
ਗੱਲ ਥੋੜੀ ਸੀ, ਜਿੱਥੇ ਜਿੱਥੇ ਜਲੇਬੀਆਂ ਪਕੌੜੇ ਚੱਕੇ ਉੱਥੇ ਉਹਨਾਂ ਚਾਰ ਰੋਟੀਆਂ
ਚਾਰ ਰੋਟੀਆਂ ਵੀ ਜਾਣੇ
ਪਕੌੜੇ ਨਾਲ ਹੀ ਖਾ ਲਈ।
ਮਿੱਸੀਆਂ ਰੋਟੀਆਂ।
ਸਾਰੀਆਂ ਹੀ ਹੈਗੀਆਂ ਮਿੱਸੀਆਂ ਵੀ ਪੰਜਾਬੀ।
ਉਹ ਮੈਂ ਇੱਕ ਦਿਨ ਪਰਸੋਂ ਚੌਥੇ ਜਿਹੇ ਦੇਖਦਾ ਸੀ, ਉੱਥੇ ਵੈਸੇ ਉਹ ਦਿੰਦੇ ਵੀ ਆ ਉਹ ਮੂਵੀ, ਮੈਂ YouTube ਤੇ ਹੀ ਸ਼ਾਇਦ ਕਿ ਆਪਣਾ ਫੇਸਬੁੱਕ ਤੇ ਹੀ, ਹਜ਼ੂਰ ਸਾਹਿਬ ਲਾਈਨ ਲੱਗੀ ਆ, ਉਹ ਰੋਟੀਆਂ ਤੇ ਉਹ 'ਚ ਸਬਜ਼ੀ
ਹਾਂਜੀ ਹਾਂਜੀ। ਨਹੀਂ,
ਉਹ ਸਭ ਨੂੰ ਦਿੰਦੇ ਜੇ
ਪਾਈ ਹੋਈ ਹੈ। ਆਹੋ, ਸਾਰਿਆਂ ਨੂੰ ਫੜਾਈ ਜਾ ਰਹੇ
ਭਾਜੀ ਇੱਥੋਂ ਵੀ ਲੈ ਸਕਦੇ ਤੁਸੀਂ, ਪਰ ਸਾਨੂੰ ਲੋੜ ਹੀ ਨਹੀਂ ਹੈ, ਕੀ ਕਰਨਾ ਹੈ। ਇੱਥੋਂ ਵੀ ਦਿੰਦੇ ਆ ਜੇ ਕਿਤੇ ਦੂਰ ਜਾਣਾ ਤਾਂ।
ਯਾਰ, ਉਹ ਸਾਰੇ ਮਨ ਲਾਈਨ ਲੱਗੀ ਸੀ ਤੇ ਫੜਾਈ ਜਾ ਰਹੇ।
ਪਹਿਲਾਂ ਜੇ ਅਸੀਂ ਪਹਿਲਾਂ ਅਗਲੀ ਚੱਲੀਏ ਫਿਰ ਵੀ ਉਹ ਪਰੌਂਠੇ ਪਰਾਂਠੇ ਬਣਾ ਕੇ ਨਾਲ ਦੇ ਦਿੰਦੇ ਆ, ਪਰ ਅਸੀਂ ਹੁਣ ਕਰੀ ਇਹਨਾਂ ਨੂੰ ਵਾਪਸ ਵੀ ਚਲੋ ਖਾ ਲਾ ਕੁਝ ਨਾ ਕੁਝ ਜਿਹੜਾ ਖਾਣਾ।
ਚਲੋ, ਖਾ ਲੈਣਾ ਸਾਰਿਆਂ ਨੇ ਸਵਾਦ ਸਵਾਦ ਨਾਲ।
ਹਾਂ,
ਮੈਂ ਖਾ ਲੈਣਾ ਸਾਰਿਆਂ ਨੇ ਸਵਾਦ ਸਵਾਦ ਨਾਲ।
ਉਹ ਉੱਥੇ ਤੁਸੀਂ ਗਏ ਹੋ ਹਜ਼ੂਰ ਸਾਹਿਬ?
ਲੱਸੀ ਵੀ ਮੰਗਾ ਲਈਏ ਯਾਰ, ਲੱਸੀ।
ਹਾਏ, ਇਸ ਵੇਲੇ ਲੱਸੀ ਕਿੱਥੇ ਪੀਣੀ ਆ?
ਉਹਦੇ ਜਿਹੜੇ ਬਾਬਾ ਬਲਵਿੰਦਰ ਸਿੰਘ ਆ, ਉਹ ਮੁੜ ਕੇ ਦੋਵੇਂ
ਮੈਂ ਤਾਂ ਨਹੀਂ ਪੀਣੀ,
ਲੱਸੀ ਨਾ ਯਾਰ
ਨਹੀਂ ਗਏ।
ਤੁਸੀਂ ਪੀਓ।
ਇਸ ਵੇਲੇ ਵਰੁਣ,
ਆਹੋ,
ਅੱਛਾ ਅੱਛਾ
ਪੀਓ ਲੱਸੀ।
ਇਹ ਕਿਤੇ ਜਦੋਂ ਗਏ, ਇਹਨਾਂ ਨੇ ਪੁੱਛ ਪੜਤਾਲ ਨਹੀਂ ਕੀਤੀ ਉਹਨੇ।
ਲੱਸੀ ਇਸ ਵੇਲੇ ਨਾ ਮੰਗਵਾਓ।
ਅੱਛਾ।
ਤੇ ਮੈਂ ਸਾਡਾ ਪਿੰਡ ਦਾ ਗਿਆਨੀ ਸੋਹਣ ਰਹਿੰਦਾ ਸੀ ਉੱਥੇ, ਉਹਨੂੰ ਵੀ ਪਹਿਲਾਂ ਮੈਂ
ਨਾ ਨਾ ਕਰਦੇ ਵੀ ਦੋ ਦੋ ਝਟਕਾ ਗਏ ਰਾਤ ਨੂੰ।
ਗੜੱਪ ਕਰਕੇ ਅੰਦਰ ਗਏ, ਗੜੱਪ ਕਰਕੇ ਅੰਦਰ ਗਏ।
ਮੈਂ ਕਿਹਾ ਕਹਿੰਦੇ ਗੜੱਪ ਕਰਕੇ ਅੰਦਰ ਜਾਣ ਨੇ, ਕਹਿੰਦੇ ਕਿ ਨਹੀਂ ਖਾਣਾ ਨਹੀਂ ਖਾਣਾ, ਪਰ ਦੋ ਦੋ ਖਾ ਗਏ ਆ। ਚਲੋ, ਮਜ਼ਾ ਆਇਆ ਸੀ, ਵਧੀਆ ਹੀ ਵਧੀਆ ਸੀ।
ਭਾਜੀ ਪਾਣੀ ਦੇ ਦਿਓ।
ਗੁੜ, ਖੰਡ, ਮਿਸ਼ਰੀ।
ਮਿਸ਼ਰੀ ਵਿੱਚ।
ਲਓ ਜੀ, ਆਪਾਂ ਖਾਣਾ ਖਾ ਲਿਆ, ਮਜ਼ਾ ਆਇਆ ਖਾ ਕੇ, ਮਤਲਬ ਸਵਾਦ ਸੀ। ਇੱਧਰ ਕਹਿੰਦੇ ਮੈਂ ਨਹੀਂ ਖਾਣਾ, ਪਰ ਖਾ ਗਏ। ਗਾਣੇ ਬੜੇ ਵਧੀਆ ਲਾਏ ਪੰਜਾਬੀ ਉਹਨਾਂ ਨੇ। ਸਨੀ ਕਿੱਥੇ ਰਹਿ ਗਿਆ? ਚਲੋ ਆ ਜਾਂਦੇ ਆ। ਹਾਂ, side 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 side. Vlog ਬਣਾਇਆ ਮੈਂ ਥੋੜਾ ਥੋੜਾ, ਜਿੱਥੇ ਮੇਰਾ ਟਾਈਮ ਲੱਗਾ, ਜ਼ਿਆਦਾ ਨਹੀਂ ਮੈਂ ਬਣਾਇਆ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਤਾਂ ਕੋਈ ਗੱਲ ਨਹੀਂ ਆ। ਲਓ ਜੀ, ਹੁਣ ਆਪਾਂ ਪਹੁੰਚ ਜਾਣਾ ਘਰ ਤੇ ਵਲੋਗ ਦੀ ਆਪਾਂ ਸਮਾਪਤੀ ਕਰ ਦੇਣੀ ਇੱਥੇ ਹੀ। ਮਿਲਦੇ ਹਾਂ ਜੀ ਨੈਕਸਟ ਡੇ ਕਿਸੇ ਨੈਕਸਟ ਵੀਡੀਓ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਭਾਜੀ ਪਹਿਲੀ ਵਾਰ ਮੇਰੇ ਵਲੋਗ 'ਚ ਆਏ ਆ।
ਬਿਲਕੁਲ ਜੀ।
ਹਾਂ, ਆਉਂਦੇ ਰਹਾਂਗੇ।
ਮੈਂ ਅੱਗੇ ਵੀ ਦੱਸਿਆ, ਇਹ ਨੇ ਸਾਡੇ ਵੱਡੇ ਭਾਜੀ ਜੇਠ ਸਾਹਿਬ ਜੀ।
ਆਹ ਹਵੇਲੀ ਦਾ ਆਨੰਦ ਮਾਣ ਰਹੇ ਆ।
ਹਾਂਜੀ।
ਉਹ ਕੇਸਰ ਵਾਲੀ ਖੀਰ ਖਾ ਕੇ, ਕੇਸਰ ਲੱਭਾ ਨਹੀਂ ਵਿੱਚ ਕਿਤੇ ਵੀ।
ਇਹ ਰਿਵਿਊ ਬੜਾ ਵਧੀਆ ਦਿੱਤਾ ਜੇ ਤੁਸੀਂ, ਕਿ ਅਸੀਂ ਤਾਂ ਸੋਚਿਆ ਸੀ ਐਕਚੁਅਲੀ ਐਟਲੀਸਟ ਇੱਕ ਧਾਗਾ ਹੀ ਹੋਊਗਾ ਕੇਸਰ ਦਾ ਵਿੱਚ, ਉਹ
ਨਹੀਂ,
ਉਹ ਤਾਂ
ਤੇ
ਧਾਗੇ ਤਾਂ ਹੈਗੇ ਸੀ, ਪਰ ਪਤਾ ਨਹੀਂ ਕਿਹਦੇ ਸੀ।
ਨਹੀਂ, ਧਾਗਾ ਧੁਗਾ ਕੋਈ ਨਹੀਂ ਜੀ, ਉਹ ਪਤਾ ਨਹੀਂ ਉੱਦਾਂ ਉਹਨਾਂ ਨੇ ਭਾਵੇਂ ਉਹ ਉਹਦਾ ਸੈਂਸ ਪਾਇਆ ਹੋਵੇ ਥੋੜਾ।
ਸੈਂਟ ਪਾਇਆ, ਭਾਵੇਂ ਉਹ ਕਸਟਰਡ ਹੀ ਪਾਇਆ ਹੋਏ।
ਹਾਂ
ਚਲੋ ਆਜੋ ਚਲੀਏ। ਚਲੋ ਜੀ।
ਹਾਂ,
ਯਾਰ ਸਿੰਘ ਨੇ ਇੱਕ ਫੋਟੋ ਲੈ।
ਹਾਂਜੀ, ਕੱਲ ਨੂੰ ਨਵੀਂ ਵੀਡੀਓ ਨਾਲ।
ਉਹ ਅਜੇ ਆਪਣੇ ਬਣਾਈ ਜਾਂਦੇ।
ਸਤਿ ਸ਼੍ਰੀ ਅਕਾਲ ਜੀ।